Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਅਪਡੇਟ ਲੈ ਕੇ ਆਏ ਹਾਂ chandigarh ਵਿੱਚ ਹਰ ਤਰ੍ਹਾਂ ਦੀ sarkari Naukri ਦੀ ਝੜੀ। ਦੋਸਤੋ, ਜਿੱਦਾਂ ਕਿ ਤੁਸੀਂ ਟਾਈਟਲ ਦੇ ਵਿੱਚ ਦੇਖ ਲਿਆ ਹੋਣਾ ਹੈ, ਮੈਟ੍ਰਿਕ ਤੋਂ ਡਿਗਰੀ ਤੱਕ ਦੀਆਂ ਪੋਸਟਾਂ ਨੇ, ਤਨਖਾਹ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੈ। ਇੱਕੋ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਪੋਸਟਾਂ ਦੀ ਇਹ ਭਰਤੀ ਹੈ। ਇਹ ਜੋ ਨੌਕਰੀਆਂ ਹੈ, ਇਹ ਸਰਕਾਰੀ ਹਨ ਅਤੇ ਪੱਕੀਆਂ ਹਨ। ਦੋਸਤੋ, ਕਿਹੜੇ ਡਿਪਾਰਟਮੈਂਟ ਨੇ ਇਹ ਨੌਕਰੀ ਕੱਢੀ ਹੈ, ਕਿੰਨੀ ਤੁਹਾਡੀ ਪੋਸਟ ਦੇ ਵਾਈਜ਼ ਤਨਖਾਹ ਰਹੇਗੀ, ਕਿਹੜੀ ਪੋਸਟ ਲਈ ਕਿੰਨੀ ਉਮਰ ਸੀਮਾ ਚਾਹੀਦੀ ਹੈ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਅੱਜ ਦੀ ਅਪਡੇਟ ਦੇ ਵਿੱਚ ਦੱਸਾਂਗੇ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਅਤੇ ਬਿਲਕੁਲ ਵੀ ਸਕਿਪ ਨਾ ਕਰਿਓ ਤਾਂ ਕਿ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਨਾ ਹੋ ਜਾਵੇ। ਚਲੋ ਦੋਸਤੋ, ਬਿਨਾਂ ਕੋਈ ਦੇਰੀ ਕੀਤੇ ਆਪਾਂ ਚੱਲਦੇ ਹਾਂ ਅਪਡੇਟ ਦੇ ਵੱਲ। ਅਤੇ ਦੋਸਤੋ, ਸਭ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਵੀ ਇਹ ਭਰਤੀ ਜੋ ਹੈ, ਇਹ ਕਿਹੜੇ ਡਿਪਾਰਟਮੈਂਟ ਨੇ ਕੱਢੀ ਹੈ। ਦੋਸਤੋ, ਇਹ ਭਰਤੀ National Institute of Technical Teachers Training and Research Department ਵੱਲੋਂ chandigarh ਵਿਖੇ ਕੱਢੀ ਗਈ ਹੈ, ਸੈਕਟਰ ਛੱਬੀ ਦੇ ਵਿੱਚ। ਦੋਸਤੋ, ਇਸ ਭਰਤੀ ਲਈ ਆਖਰੀ ਮਿਤੀ ਕੀ ਰਹੇਗੀ ਅਤੇ ਕਿੱਦਾਂ ਇਸ ਨੂੰ ਅਪਲਾਈ ਕਰਨਾ ਹੈ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ ਇਸ ਭਰਤੀ ਲਈ ਕਿਹੜੀ-ਕਿਹੜੀ ਪੋਸਟ ਦੀ ਕਿੰਨੀਆਂ-ਕਿੰਨੀਆਂ ਸੀਟਾਂ ਨੇ ਅਤੇ ਉਸ ਦੀ ਐਲੀਜੀਬਿਲਟੀ ਕੀ ਰਹੇਗੀ। ਤਾਂ ਦੋਸਤੋ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਪਹਿਲੇ ਨੰਬਰ ਤੇ ਜੋ ਪੋਸਟ ਹੈ ਉਹ ਹੈ ਐਮ ਟੀ ਐਸ, ਯਾਨੀ ਕਿ ਮਲਟੀ ਟਾਸਕਿੰਗ ਸਟਾਫ ਦੀ। ਦੋਸਤੋ, ਇਸ ਦੀਆਂ ਕੁੱਲ ਪੰਜ ਸੀਟਾਂ ਨੇ। O B C ਲਈ ਇੱਕ ਰਿਜ਼ਰਵ ਰਹੇਗੀ ਅਤੇ ਜਨਰਲ ਲਈ ਚਾਰ ਰਿਜ਼ਰਵ ਰਹਿਣਗੀਆਂ। ਦੋਸਤੋ, ਇਹਨਾਂ ਦੀ ਪੇ ਸਕੇਲ ਦੀ ਗੱਲ ਕਰੀਏ ਤਾਂ ਇਹਨਾਂ ਦੀ ਤਨਖਾਹ ਜੋ ਹੋਏਗੀ ਉਹ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਛਪੰਜਾ ਹਜ਼ਾਰ ਨੌ ਸੌ ਤੱਕ ਰਹੇਗੀ। ਅਤੇ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਇਸ ਲਈ ਚਾਹੀਦੀ ਹੈ, ਉਹ ਦੋਸਤੋ ਚਾਹੀਦੀ ਹੈ ਦਸਵੀਂ ਪਾਸ ਅਤੇ ਏਜ ਲਿਮਿਟ ਦੀ ਗੱਲ ਕਰੀਏ ਤਾਂ ਪੈਂਤੀ ਸਾਲ ਤੋਂ ਉੱਪਰ ਉਮਰ ਨਹੀਂ ਹੋਣੀ ਚਾਹੀਦੀ। ਦੋਸਤੋ, ਸੈਕੰਡ ਪੋਸਟ ਆ ਗਈ ਆ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀ। ਦੋਸਤੋ, ਇਸ ਦੀਆਂ ਕੁੱਲ ਚਾਰ ਸੀਟਾਂ ਨੇ। ਐਸ ਸੀ ਕਾਸਟ ਲਈ ਇੱਕ ਸੀਟ ਰਿਜ਼ਰਵ ਆ, ਐਸ ਟੀ ਲਈ ਵੀ ਇੱਕ ਸੀਟ ਰਿਜ਼ਰਵ ਆ ਅਤੇ O B C ਲਈ ਦੋ ਸੀਟਾਂ ਰਿਜ਼ਰਵ ਨੇ। ਇਸ ਦੇ ਵਿੱਚ ਜਨਰਲ ਦੀ ਕੋਈ ਸੀਟ ਨਹੀਂ ਹੈ। ਪੇ ਸਕੇਲ ਦੀ ਗੱਲ ਕਰੀਏ ਤਾਂ ਉੱਨੀ ਹਜ਼ਾਰ ਨੌ ਸੌ ਤੋਂ ਸ਼ੁਰੂ ਹੋ ਕੇ ਤਰੇਹਠ ਹਜ਼ਾਰ ਦੋ ਸੌ ਤੱਕ ਸੈਲਰੀ ਇਹਨਾਂ ਦੀ ਰਹੇਗੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਪਲੱਸ ਟੂ ਇਸ ਦੇ ਲਈ ਜ਼ਰੂਰੀ ਹੈ ਅਤੇ ਤੀਹ ਵਰਡਸ ਪਰ ਮਿੰਟ ਦੀ ਟਾਈਪਿੰਗ ਸਪੀਡ ਹੋਣੀ ਚਾਹੀਦੀ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇਸ ਲਈ ਵੀ ਉਮਰ ਪੈਂਤੀ ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਅਗਲੀ ਪੋਸਟ ਦੋਸਤੋ ਹੈਗੀ ਆ ਸਟੈਨੋਗ੍ਰਾਫਰ ਗ੍ਰੇਡ ਟੂ ਦੀ। ਇਸ ਦੀਆਂ ਕੁੱਲ ਦੋ ਸੀਟਾਂ ਨੇ। ਇੱਕ ਐਸ ਟੀ ਲਈ ਸੀਟ ਰਿਜ਼ਰਵ ਹੈ ਅਤੇ ਇੱਕ ਸੀਟ ਜਨਰਲ ਲਈ ਰਿਜ਼ਰਵ ਹੈ। ਦੋਸਤੋ, ਪੇ ਸਕੇਲ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਜੋ ਤਨਖਾਹ ਮਿਲੇਗੀ ਉਹ ਹੋਏਗੀ ਪੱਚੀ ਹਜ਼ਾਰ ਪੰਜ ਸੌ ਤੋਂ ਲੈ ਕੇ ਇਕਿਆਸੀ ਹਜ਼ਾਰ ਇੱਕ ਸੌ ਤੱਕ। ਦੋਸਤੋ, ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਲਈ ਘੱਟੋ ਘੱਟ ਪਲੱਸ ਟੂ ਰੱਖੀ ਗਈ ਹੈ।
ਅਤੇ ਇਸ ਦੇ ਲਈ ਜੋ ਡਿਕਟੇਸ਼ਨ ਹੋਏਗਾ, ਉਹ ਦਸ ਮਿੰਟਾਂ ਦਾ ਹੋਏਗਾ ਅਤੇ ਅੱਸੀ ਵਰਡਸ ਪਰ ਮਿੰਟ ਤੱਕ ਦਾ ਹੋਏਗਾ ਅਤੇ ਟਰਾਂਸਕ੍ਰਿਪਸ਼ਨ ਜੋ ਹੋਏਗੀ, ਉਹ ਹੋਏਗੀ ਪੈਂਹਠ ਮਿੰਟ ਇੰਗਲਿਸ਼ ਦੇ ਵਿੱਚ, ਪਝੱਤਰ ਮਿੰਟ ਹਿੰਦੀ ਦੇ ਵਿੱਚ ਮੈਨੂਅਲ ਟਾਈਪਰਾਈਟਰ ਤੇ, ਜਾਂ ਫਿਰ ਅਗਰ ਕੰਪਿਊਟਰ ਤੇ ਕਰਨੀ ਹੈ ਤਾਂ ਪੰਜਾਹ ਮਿੰਟ ਇੰਗਲਿਸ਼ ਦੇ ਵਿੱਚ ਅਤੇ ਪੈਂਹਠ ਮਿੰਟ ਹਿੰਦੀ ਦੇ ਵਿੱਚ ਟਰਾਂਸਕ੍ਰਿਪਸ਼ਨ ਜ਼ਰੂਰੀ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇਸ ਦੀ ਜੋ ਉਮਰ ਸੀਮਾ ਮਿਲੇਗੀ, ਉਹ ਹੋਏਗੀ ਅਠਾਰਾਂ ਤੋਂ ਸਤਾਈ ਸਾਲ। ਦੋਸਤੋ, ਅਗਲੀ ਪੋਸਟ ਇਸ ਦੇ ਵਿੱਚ ਹੈ ਅਸਿਸਟੈਂਟ ਸੈਕਸ਼ਨ ਆਫੀਸਰ, ਯਾਨੀ ਕਿ A S O ਦੀ। ਇਸ ਦੀਆਂ ਦੋ ਸੀਟਾਂ ਨੇ, ਇੱਕ ਐਸ ਸੀ ਲਈ ਰਿਜ਼ਰਵ ਹੈ ਅਤੇ ਇੱਕ ਜਨਰਲ ਲਈ ਰਿਜ਼ਰਵ ਹੈ। ਦੋਸਤੋ, ਪੇ ਸਕੇਲ ਦੀ ਗੱਲ ਕਰੀਏ ਤਾਂ ਇਹਨਾਂ ਦੀ ਜੋ ਪੇ ਸਕੇਲ ਹੋਏਗੀ, ਉਹ ਉਨੱਤੀ ਹਜ਼ਾਰ ਦੋ ਸੌ ਤੋਂ ਲੈ ਕੇ ਬਾਨਵੇਂ ਹਜ਼ਾਰ ਤਿੰਨ ਸੌ ਤੱਕ ਹੋਏਗੀ ਅਤੇ ਐਜੂਕੇਸ਼ਨ ਕੁਆਲੀਫਿਕੇਸ਼ਨ ਇਸ ਲਈ ਬੈਚਲਰ ਡਿਗਰੀ ਚਾਹੀਦੀ ਹੈ ਅਤੇ ਉਮਰ ਸੀਮਾ ਦੀ ਗੱਲ ਕਰੀਏ ਤਾਂ ਪੈਂਤੀ ਸਾਲ ਤੋਂ ਉੱਪਰ ਇਸ ਦੇ ਲਈ ਉਮਰ ਨਹੀਂ ਹੋਣੀ ਚਾਹੀਦੀ। ਦੋਸਤੋ, ਅਗਲੀ ਪੋਸਟ ਹੈ ਪਰਸਨਲ ਅਸਿਸਟੈਂਟ ਦੀ। ਇਸ ਲਈ ਦੋ ਸੀਟਾਂ ਨੇ, ਇੱਕ ਸੀਟ ਐਸਸੀ ਲਈ ਰਿਜ਼ਰਵ ਹੈ ਅਤੇ ਇੱਕ ਸੀਟ O B C ਲਈ ਰਿਜ਼ਰਵ ਹੈ। ਦੋਸਤੋ, ਪੇ ਸਕੇਲ ਦੀ ਗੱਲ ਕਰੀਏ ਤਾਂ ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਤੱਕ ਹੋਏਗੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਲਈ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਅਤੇ ਟੋਟਲ ਪੰਜ ਸਾਲ ਤੱਕ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚੋਂ ਘੱਟੋ ਘੱਟ ਤਿੰਨ ਸਾਲ ਦਾ experience as a junior stenographer ਦਾ ਹੋਣਾ ਚਾਹੀਦਾ ਹੈ। ਅਗਰ ਇਹ ਸਭ ਨਹੀਂ ਹੈ ਤੁਹਾਡੇ ਕੋਲ ਤਾਂ ਤੁਹਾਡੀ ਘੱਟੋ ਘੱਟ ਮੈਟ੍ਰਿਕੂਲੇਸ਼ਨ ਦੀ ਹੋਣੀ ਚਾਹੀਦੀ ਹੈ, ਯਾਨੀ ਕਿ ਦਸਵੀਂ ਦੀ ਹੋਣੀ ਚਾਹੀਦੀ ਹੈ ਅਤੇ ਟੋਟਲ ਸੱਤ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚੋਂ ਚਾਰ ਸਾਲ ਦਾ ਐਕਸਪੀਰੀਅੰਸ ਜੂਨੀਅਰ ਸਟੈਨੋਗ੍ਰਾਫਰ ਦੀ ਪੋਸਟ ਦਾ ਹੋਣਾ ਚਾਹੀਦਾ ਹੈ ਅਤੇ ਇਸ ਦੇ ਨਾਲ ਹੀ ਤੁਹਾਨੂੰ ਸ਼ਾਰਟ ਹੈਂਡ ਆਉਂਦੀ ਹੋਵੇ ਸੌ ਵਰਡਸ ਪਰ ਮਿੰਟ ਦੀ ਅਤੇ ਤੁਹਾਡੀ ਟਾਈਪਿੰਗ ਸਪੀਡ ਚਾਲੀ ਵਰਡਸ ਪਰ ਮਿੰਟ ਦੀ ਹੋਣੀ ਚਾਹੀਦੀ ਹੈ। ਦੋਸਤੋ, ਉਮਰ ਸੀਮਾ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜੋ ਉਮਰ ਹੈ, ਉਹ ਹੱਦ ਪੈਂਤੀ ਸਾਲ ਤੱਕ ਦੀ ਰੱਖੀ ਗਈ ਹੈ, ਯਾਨੀ ਕਿ ਪੈਂਤੀ ਸਾਲ ਤੋਂ ਉਮਰ ਤੁਹਾਡੀ ਘੱਟ ਹੀ ਹੋਵੇ, ਇਸ ਤੋਂ ਉੱਪਰ ਨਾ ਨਾ ਹੋਵੇ। ਅਤੇ ਅਗਲੀ ਅਤੇ ਲਾਸਟ ਪੋਸਟ ਹੈ ਸੀਨੀਅਰ ਐਡਮਿਨਿਸਟ੍ਰੇਟਿਵ ਆਫੀਸਰ ਦੀ। ਇਸ ਦੇ ਲਈ ਇੱਕ ਸੀਟ ਹੀ ਹੈ ਜੋ ਜਨਰਲ ਕਾਸਟ ਦੇ ਲਈ ਹੈ। ਦੋਸਤੋ, ਪੇ ਸਕੇਲ ਦੀ ਗੱਲ ਕਰੀਏ ਤਾਂ ਇਹਨਾਂ ਦੀ ਜੋ ਪੇ ਹੋਏਗੀ, ਉਹ ਹੋਏਗੀ ਸਤਾਹਠ ਹਜ਼ਾਰ ਸੱਤ ਸੌ ਤੋਂ ਲੈ ਕੇ ਦੋ ਲੱਖ ਅੱਠ ਹਜ਼ਾਰ ਸੱਤ ਸੌ ਤੱਕ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਮਾਸਟਰ ਡਿਗਰੀ ਚਾਹੀਦੀ ਹੈ ਘੱਟੋ ਘੱਟ ਪਚਵੰਜਾ ਪਰਸੈਂਟ ਮਾਰਕਸ ਦੇ ਨਾਲ ਅਤੇ ਇਸ ਦੇ ਨਾਲ ਹੀ ਪੰਦਰਾਂ ਸਾਲ ਦਾ ਐਕਸਪੀਰੀਅੰਸ ਵੀ ਚਾਹੀਦਾ ਹੈ ਐਡਮਿਨਿਸਟ੍ਰੇਸ਼ਨ ਦੇ ਵਿੱਚ, ਅਕਾਊਂਟਸ ਦੇ ਵਿੱਚ, ਜਿਸ ਦੇ ਵਿੱਚੋਂ ਘੱਟੋ ਘੱਟ ਤੁਹਾਡਾ ਦਸ ਸਾਲ ਦਾ ਐਕਸਪੀਰੀਅੰਸ ਜੋ ਹੈ, ਉਹ ਸੁਪਰਵਾਈਜ਼ਰੀ ਪੋਜੀਸ਼ਨ ਦਾ ਹੋਣਾ ਚਾਹੀਦਾ ਹੈ ਵਿਦ ਗ੍ਰੇਡ ਪੇ ਬਿਆਲੀ ਸੌ। ਅਗਰ ਇਹ ਨਹੀਂ ਹੈ ਤਾਂ ਸੱਤ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਘੱਟੋ ਘੱਟ ਗ੍ਰੇਡ ਪੇ ਆਫ ਛਿਆਲੀ ਸੌ।
ਜਾਂ ਛੇ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਗ੍ਰੇਡ ਪੇ ਆਫ ਅਠਤਾਲੀ ਸੌ, ਜਾਂ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਗ੍ਰੇਡ ਪੇ ਆਫ ਚੁਰੰਜਾ ਸੌ। ਉਮਰ ਹੱਦ ਇਸ ਦੇ ਵਿੱਚ ਪੰਤਾਲੀ ਸਾਲ ਦੀ ਰੱਖੀ ਗਈ ਹੈ, ਯਾਨੀ ਕਿ ਪੰਤਾਲੀ ਸਾਲ ਤੋਂ ਉੱਪਰ ਤੁਹਾਡੀ ਉਮਰ ਨਾ ਹੋਵੇ। ਦੋਸਤੋ, ਇਹ ਸਾਰੀਆਂ ਹੀ ਪੋਸਟਾਂ ਦੇ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਨਹੀਂ ਮਿਲੇਗੀ। ਇਹ ਭਰਤੀ ਅਪਲਾਈ ਆਨਲਾਈਨ ਹੀ ਹੋਵੇਗੀ। ਜੋ ਇਹਨਾਂ ਦੀ ਵੈਬਸਾਈਟ ਹੈ, ਮੈਂ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ, N I triple T R C H D dot A C dot in। ਦੋਸਤੋ, ਇਹ ਇਹਨਾਂ ਦੀ ਵੈਬਸਾਈਟ ਹੈ ਅਤੇ ਜੋ ਆਖਰੀ ਮਿਤੀ ਹੈ ਉਹ ਹੈ ਪੰਦਰਾਂ ਦਸ ਦੋ ਹਜ਼ਾਰ ਪੱਚੀ, ਯਾਨੀ ਕਿ ਪੰਦਰਾਂ ਦਸ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਇਸ ਵੈਬਸਾਈਟ ਦੇ ਉੱਪਰ। ਦੋਸਤੋ, ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਹੀ ਆਨਲਾਈਨ ਐਪਲੀਕੇਸ਼ਨਾਂ ਅਪਲਾਈ ਹੋਣਗੀਆਂ ਅਤੇ ਅਗਰ ਫਾਰਮ ਇੱਕ ਵਾਰ ਤੁਸੀਂ ਸਬਮਿਟ ਕਰਤਾ ਤਾਂ ਤੁਸੀਂ ਕੋਈ ਚੇਂਜਸ ਨਹੀਂ ਕਰ ਸਕਦੇ ਉਸ ਦੇ ਵਿੱਚ। ਅੱਗੇ ਗੱਲ ਕਰ ਲੈਂਦੇ ਹਾਂ ਆਪਾਂ ਫੀਸ ਦੀ, ਤਾਂ ਇਸ ਦੇ ਵਿੱਚ ਜੋ ਫੀਸ ਰਹੇਗੀ ਉਹ ਨਾਨ ਰਿਫੰਡੇਬਲ ਰਹੇਗੀ, ਸਾਢੇ ਸੱਤ ਸੌ ਰੁਪਇਆ ਫੀਸ ਰਹੇਗੀ। ਅਤੇ ਅਗਰ ਤੁਸੀਂ ਇੱਕ ਪੋਸਟ ਤੋਂ ਵੱਧ ਜ਼ਿਆਦਾ ਅਪਲਾਈ ਕਰ ਰਹੇ ਹੋ, ਜ਼ਿਆਦਾ ਪੋਸਟਾਂ ਅਪਲਾਈ ਕਰ ਰਹੇ ਹੋ, ਤਾਂ ਉਹ ਹਰ ਇੱਕ ਪੋਸਟ ਦੀ ਅਲੱਗ-ਅਲੱਗ ਫੀਸ ਲੱਗੇਗੀ। ਜਿਵੇਂ ਕਿ ਤੁਸੀਂ ਤਿੰਨ ਪੋਸਟਾਂ ਲਈ ਅਪਲਾਈ ਕੀਤਾ ਤਾਂ ਤੁਹਾਡੀ ਸਾਢੇ ਸੱਤ ਸੌ ਰੁਪਇਆ ਫੀਸ ਤਿੰਨ ਵਾਰ ਕੱਟੀ ਜਾਵੇਗੀ। ਅਤੇ ਐਸ ਸੀ, ਐਸ ਟੀ, ਵੂਮੈਨਸ ਜਾਂ ਜੋ ਡਿਸੇਬਲਡ ਪਰਸਨਸ ਨੇ, ਉਹਨਾਂ ਲਈ ਫੀਸ ਪੰਜ ਸੌ ਰੁਪਏ ਰਹੇਗੀ, ਅਗਰ ਉਹ ਰਿਟਨ ਟੈਸਟ ਐਗਜ਼ਾਮ ਕਲੀਅਰ ਕਰ ਜਾਂਦੇ ਨੇ ਤਾਂ। ਜਿਵੇਂ ਕਿ ਫੋਰ ਐਗਜ਼ਾਮਪਲ, ਅਗਰ ਕੋਈ ਐਸ ਸੀ, ਐਸ ਟੀ ਕੈਟਾਗਰੀ ਦਾ ਪਰਸਨ ਤਿੰਨ ਪੋਸਟਾਂ ਅਪਲਾਈ ਕਰਦਾ ਹੈ ਤਾਂ ਉਹਨਾਂ ਦੀ ਪੰਜ ਪੰਜ ਸੌ ਰੁਪਇਆ ਤਿੰਨ ਵਾਰ ਫੀਸ ਲੱਗੇਗੀ ਅਤੇ ਜਿਹੜੇ ਵੀ ਪੋਸਟ ਦੇ ਵਿੱਚੋਂ ਉਹ ਰਿਟਨ ਟੈਸਟ ਐਗਜ਼ਾਮ ਕਲੀਅਰ ਕਰਦਾ ਹੈ, ਉਸ ਟੈਸਟ ਦੀ ਜੋ ਫੀਸ ਹੋਏਗੀ ਪੰਜ ਸੌ ਰੁਪਇਆ, ਉਹ ਉਹਨਾਂ ਨੂੰ ਵਾਪਸ ਕਰ ਦਿੱਤੀ ਜਾਵੇਗੀ, ਯਾਨੀ ਕਿ ਰਿਫੰਡ ਹੋਵੇਗੀ। ਦੋਸਤੋ, ਇਸ ਭਰਤੀ ਦਾ ਜੋ ਸਿਲੇਬਸ ਹੈ ਉਹ ਤੁਹਾਨੂੰ ਇਸ ਨੋਟੀਫਿਕੇਸ਼ਨ ਦੇ ਫੁੱਲ ਪੀਡੀਐਫ ਦੇ ਵਿੱਚ ਮਿਲ ਜਾਵੇਗਾ ਅਤੇ ਇਸ ਦਾ ਜੋ Full Notification Pdf ਹੋਏਗਾ ਉਹ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇੱਕ ਲਿੰਕ ਮਿਲ ਜਾਵੇਗਾ। ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਅਤੇ ਹਰ ਪੋਸਟ ਲਈ ਜੋ ਐਗਜ਼ਾਮ ਹੋਣਾ ਹੈ ਅਤੇ ਕਿਹੜੀ-ਕਿਹੜੀ ਪੋਸਟ ਦਾ ਕੀ ਕੀ ਸਿਲੇਬਸ ਹੈ, ਤੁਸੀਂ ਉਹ ਉਸ ਪੀਡੀਐਫ ਦੇ ਵਿੱਚੋਂ ਦੇਖ ਸਕਦੇ ਹੋ। ਕਿਉਂਕਿ ਦੋਸਤੋ, ਅਗਰ ਮੈਂ ਸਿਲੇਬਸ ਦੱਸਣ ਬਹਿ ਜਾਂਦਾ ਤਾਂ ਵੀਡੀਓ ਹੋਰ ਵੀ ਜ਼ਿਆਦਾ ਲੰਬੀ ਬਣ ਜਾਣੀ ਸੀ। ਵੀਡੀਓ ਆਲਰੇਡੀ ਬਹੁਤ ਵੱਡੀ ਬਣ ਚੁੱਕੀ ਹੈ। ਸੋ ਇਸ ਕਰਕੇ ਦੋਸਤੋ, ਆਪਾਂ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਤਾਂ ਦੋਸਤੋ, ਇਹ ਸੀ ਕੁਝ ਕੁ ਜ਼ਰੂਰੀ ਜਾਣਕਾਰੀਆਂ chandigarh ਦੇ ਵਿੱਚ ਨਿਕਲੀ ਸਰਕਾਰੀ ਨੌਕਰੀਆਂ ਬਾਰੇ। ਤਾਂ ਦੋਸਤੋ, ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਅਗਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਹਾਲੇ ਵੀ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ Punjab ਅਤੇ ਸੈਂਟਰ ਸਰਕਾਰ ਵਿੱਚ ਨਿਕਲਦੀ ਕੋਈ ਵੀ ਨਵੀਂ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।